ਆਹ ਪੀਜ਼ਾ ਨਾ ਜਿਹੜਾ ਤੁਸੀਂ ਦੇਖ ਰਹੇ ਹੋ, ਸਿਰਫ ਹੀ ਨੜਿਨਵੇਂ ਰੁਪਏ ਦਾ ਹੈਗਾ। ਆਪ ਨੂੰ ਬਣਾਉਣਾ ਪਊਗਾ। ਨੜਿਨਵੇਂ ਰੁਪਏ ਦਾ ਪੰਜ ਮਿੰਟਾਂ 'ਚ ਤਿਆਰ ਹੋ ਜਾਂਦਾ ਹੈਗਾ। ਸਾਰੀ ਵੀਡੀਓ 'ਚ ਦੱਸੂੰਗਾ ਕਿਵੇਂ ਆ। ਦੋ ਕੁ ਮਿੰਟਾਂ ਦੀ ਵੀਡੀਓ, ਦੋ ਢਾਈ ਮਿੰਟਾਂ ਦੀ। ਤਾਂ ਆਜੋ ਆਪਾਂ ਫਟਾਫਟ ਸਟਾਰਟ ਕਰਦੇ ਹਾਂ। ਬਹੁਤ ਟੇਸਟੀ ਬਣਿਆ ਸੀਗਾ। ਆਹ ਨਾ ਮੈਂ ਫਰੋਜ਼ਨ ਪੀਜ਼ਾ ਲਿਆਂਦਾ ਗਾ। ਹੁਣ ਤੁਸੀਂ ਦੇਖ ਲਓ, ਕਈ ਵੀਰਾਂ ਦੇ ਕਮੈਂਟ ਆਉਣਗੇ ਆ, ਇਹਨਾਂ 'ਚ ਦੱਸਿਆ ਹੋਇਆ ਕਿ ਕੀ ਕੁਛ ਆ, ਸਵੀਟ ਕੋਰਨ, ਐਲਪੀਨੋ, ਹੋਰ ਵਗੈਰਾ ਸਾਰਾ ਕੁਛ ਪਾਇਆ ਹੋਇਆ ਤੇ ਇਹ ਫਰੋਜ਼ਨ ਹੈਗਾ। ਤੇ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ, ਜ਼ਹਿਰ ਹੈ ਜੀ, ਆਏ ਆ ਜੀ, ਵੋ ਆ ਜੀ। ਮੈਂ ਕਿਸੇ ਨੂੰ ਵੀ ਖਾਣ ਨੂੰ ਰਿਕਮੈਂਡ ਨਹੀਂ ਕਰਦਾ ਹੁੰਦਾ, ਮੈਂ ਸਿਰਫ ਦਿਖਾਉਣਾ ਹੁੰਦਾ ਕਿ ਕੀ ਕੁਛ ਆ ਰਿਹਾ ਬਾਜ਼ਾਰ ਦੇ ਵਿੱਚ, ਠੀਕ ਹੈ ਜੀ। ਤੇ ਕੋਈ ਗੱਲ ਨਹੀਂ, ਜੀ ਸਦਕੇ ਕਮੈਂਟ ਕਰੋ, ਕੋਈ ਗੱਲ ਨਹੀਂ, ਕਮੈਂਟਾਂ 'ਤੇ ਬੈਡ ਕਮੈਂਟ ਕਰੋ ਤਾਂ ਵੀ ਕੋਈ ਦਿੱਕਤ ਨਹੀਂ। ਤੇ ਆਪਣਾ ਪੀਜ਼ਾ ਇਹਦੇ 'ਚੋਂ ਕੱਢ ਲਿਆ, ਪਰ ਜਿਹੜੀ ਟੌਪਿੰਗ ਆ ਉਹ ਇੱਕ ਸਾਈਡ 'ਤੇ ਇਕੱਠੀ ਹੋਈ ਪਈ ਆ, ਕਿਉਂਕਿ ਜਦੋਂ ਇਹਨੂੰ ਫਰੋਜ਼ਨ ਕਰਨ ਤੋਂ ਪਹਿਲਾਂ ਹੀ ਮੈਨੂੰ ਲੱਗਦਾ ਪੈਕ ਕਰਤਾ ਹੋਣਾ, ਉਹ ਸਾਈਡ 'ਤੇ ਇਕੱਠਾ ਹੋ ਗਿਆ। ਤੇ ਆਹ ਖੋਲ੍ਹ ਕੇ ਦਿਖਾਉਣਾ ਤੁਹਾਨੂੰ ਕਿਸ ਤਰ੍ਹਾਂ ਦੀ ਟੌਪਿੰਗ ਹੋਈ ਹੋਈ ਆ। ਸਿਰਫ ਇਹ ਨੜਿਨਵੇਂ ਰੁਪਏ ਦਾ ਆਇਆ ਹੈਗਾ, ਐਮ ਆਰ ਪੀ 'ਤੇ ਦੋ ਸੌ ਰੁਪਏ ਸੀ, ਪਰ ਪੰਜਾਹ ਪਰਸੈਂਟ ਲੈਸ ਸੀ। ਤੇ ਬਹੁਤ ਸੋਹਣੀ ਟੌਪਿੰਗ ਹੋਈ ਹੋਈ ਆ, ਬਹੁਤ ਸਾਰਾ ਇਹ 'ਤੇ ਚੀਜ਼ ਪਾਇਆ ਹੋਇਆ ਤੇ ਵੈਜੀਸ ਪਾਈ ਹੋਏ ਨੇ। ਆਹ ਚੈੱਕ ਕਰ ਲਓ ਜੀ। ਅੱਧਿਆਂ ਦਾ ਤਾਂ ਮੈਨੂੰ ਨਾਮ ਵੀ ਨਹੀਂ ਪਤਾ ਕੀ ਕੁਛ ਹੁੰਦਾ ਗਾ। ਤੇ ਬਹੁਤ ਘੈਂਟ ਜਿਹਾ ਬੇਸ ਇਹ ਰੈਡੀਮੇਡ ਆ, ਦੂਸਰਾ ਨਹੀਂ ਹੈਗਾ, ਬਣਿਆ ਬਣਾਇਆ ਬੇਸ ਆ ਜਿਹੜਾ ਆਪਾਂ ਬਾਜ਼ਾਰੋਂ ਲੈਂਦੇ ਹਾਂ, ਉਸ ਦੇ ਉੱਤੇ ਟੋਪਿੰਗ ਕਰਕੇ ਫਰੀਜ਼ ਕਰਿਆ ਹੋਇਆ ਹੈਗਾ। ਤੇ ਬਿਲਕੁਲ ਇਹ ਬਰਫ਼ ਸੀ, ਜੰਮਿਆ ਹੋਇਆ ਸੀਗਾ। ਤੇ ਇਹਦੇ 'ਚੋਂ ਹੋਰ ਵੀ ਮੈਨੂੰ ਕੁਝ ਦਿਖਿਆ, ਇੱਕ ਤਾਂ ਆਹ ਜੀ ਔਰਗੈਨੋ ਚਿੱਲੀ ਫਲੇਕਸ ਆ ਗਿਆ ਇੱਕ, ਠੀਕ ਹੈ ਜੀ, ਮਿਰਚਾਂ ਦੇ ਬੀਜ। ਤੇ ਮੈਂ ਜੀ ਇਹਨੂੰ ਫਰਾਈ ਪੈਨ 'ਚ ਪਾ ਲਿਆ। ਤੁਸੀਂ ਵੱਡੇ ਭਾਂਡੇ 'ਚ ਵੀ, ਤੁਸੀਂ ਕਿਸੇ ਕੌਲੀ ਦੇ ਉੱਤੇ ਰੱਖ ਸਕਦੇ ਹੋ, ਪੀਜ਼ਾ ਸਟੈਂਡ ਦੇ ਉੱਤੇ, ਓਵਨ ਦੇ ਵਿੱਚ ਵੀ ਰੱਖ ਸਕਦੇ ਹੋ। ਦੋ ਮਿੰਟਾਂ ਦੇ ਵਿੱਚ ਵਿੱਚ ਰੈਡੀ ਆ। ਤੇ ਆਪਾਂ ਇਹਨੂੰ ਪੰਜ ਮਿੰਟਾਂ ਬਾਅਦ ਮਿਲਦੇ ਹਾਂ। ਤੇ ਆ ਚੈੱਕ ਕਰੋ ਜੀ ਕੰਡੀਸ਼ਨ ਇਹਦੀ, ਪੰਜ ਮਿੰਟਾਂ ਬਾਅਦ ਦੇਖੋ ਕਿੰਨਾ ਸੋਹਣਾ ਬਣ ਗਿਆ ਇਹ। ਤੇ ਪਰ ਇਹ ਨਾ ਥੱਲੇ ਫਰਾਈ ਪੈਨ ਨੋਨ ਸਟਿਕ ਨਹੀਂ ਸੀਗਾ ਤੇ ਇਹ ਜੰਮ ਗਿਆ, ਥੋੜ੍ਹਾ ਜੰਮ ਗਿਆ, ਤੇ ਮੈਨੂੰ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰਨੀ ਪਈ ਕਿਉਂਕਿ ਥੱਲੇ ਇਹ ਬਾਟੀ ਦੇ ਨਾਲ ਹੀ ਚਿਪਕ ਗਿਆ। ਕਾਰਨ ਇਹ ਕਿਉਂਕਿ ਇਹਦੇ 'ਚ ਮੈਂ ਕੋਈ ਨਮਕ ਵਗੈਰਾ ਨਹੀਂ ਸੀ ਪਾਇਆ। ਉਹ ਪ੍ਰੋਸੈਸ ਹੋਰ ਹੁੰਦਾ ਪੀਜ਼ਾ ਬਣਾਉਣ ਵਾਲਾ, ਉਹ ਮੈਂ ਤੁਹਾਨੂੰ ਕਦੇ ਦਿਖਾਊਂਗਾ ਕਿ ਕੜਾਹੀ 'ਚ ਪੀਜ਼ਾ ਕਿਵੇਂ ਬਣਦਾ ਗਾ। ਲਓ ਜੀ, ਟੌਪਿੰਗ ਉੱਤੇ ਆਪਾਂ ਆ ਕਰ ਦਿੰਦੇ ਹਾਂ ਔਰਗੈਨੋ ਤੇ ਚਿੱਲੀ ਫਲੇਕਸ, ਤੇ ਸੌਸ ਮੇਰੇ ਕੋਲ ਹੈ ਨਹੀਂ, ਮੈਨੂੰ ਐ ਸੀ ਇਹਦੇ ਵਿੱਚੋਂ ਨਿਕਲੂਗੀ, ਪਰ ਨਿਕਲੀ ਨਹੀਂ। ਬਹੁਤ ਘੈਂਟ ਚੀਜ਼ ਆ, ਸਿਰਫ ਨੜਿਨਵੇਂ ਰੁਪੀਸ ਦਾ ਗਾ। ਤੇ ਆਹ ਲਓ ਜੀ, ਚੈੱਕ ਕਰਾਂਗੇ ਹੁਣ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ ਚਾਰ ਟੁਕੜਿਆਂ 'ਚ। ਤੇ ਚੀਜ਼ ਵਗੈਰਾ ਇਹਦਾ ਜਿਹੜਾ ਮੈਲਟ ਹੋ ਗਿਆ ਸੀ ਦੋ ਮਿੰਟਾਂ 'ਚ ਹੀ, ਤੇ ਬਹੁਤ ਘੈਂਟ ਚੀਜ਼ ਬਣ ਗਈ, ਸਿਰਫ ਨੜਿਨਵੇਂ ਰੁਪੀਸ ਦਾ। ਤੇ ਇਹ ਮੌਲਾਂ ਵਗੈਰਾ 'ਚੋਂ ਮਿਲ ਜਾਂਦਾ ਗਾ, ਫਰੀਜ਼ ਕਰਿਆ ਹੁੰਦਾ ਗਾ, ਆਮ ਦੁਕਾਨਾਂ ਤੋਂ ਉੱਤੋਂ ਹੀ ਮਿਲ ਜੂ ਜਿੱਥੇ ਫਰੋਜ਼ਨ ਫੂਡ ਰੱਖਦੇ ਹੈਗੇ। ਬਈ ਤੋੜਨ 'ਚ ਥੋੜ੍ਹੀ ਦਿੱਕਤ ਆਈ ਤੇ ਪਰ ਘੈਂਟ ਲੱਗ ਰਿਹਾ ਸੀ, ਖੁਸ਼ਬੂ ਘੈਂਟ ਸੀ। ਚਲੋ ਜੀ, ਬਿਲਕੁਲ ਫਰੈਸ਼, ਬਿਲਕੁਲ ਵੀ ਨਹੀਂ ਪਤਾ ਲੱਗਦਾ ਕਿ ਇਹ ਪੁਰਾਣਾ ਸੀਗਾ।